ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਵਾਰੀ ਫੇਰ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੈਗੀ ਆ ਤਰੀਕ ਹੋ ਗਈ ਅੱਜ ਵੈਸੇ 26 ਅਪ੍ਰੈਲ ਤੇ ਤੂੜੀ ਵਢਾ ਰਹੇ ਆ ਤੇ ਰੀਪਰ ਚੱਲ ਰਿਹਾ, ਤੁਹਾਨੂੰ ਦਿਖਾਉਂਦੇ ਆ। ਲੈ ਵੀ ਤੂੜੀ ਦਾ ਕੰਮ ਚੱਲ ਰਿਹਾ ਮਾਰੋ ਮਾਰ ਤੇ ਵਧੀਆ। ਹਾਂ, ਹਰਿਆਣੇ ਤੋਂ ਆਏ ਸੀ ਅੱਜ ਤੇ ਪਿੰਡ ਆਏ ਆ ਤੇ ਕੰਮ ਫਿਲਹਾਲ ਤੂੜੀ ਦਾ ਵੀ ਸਿਰੇ ਲੱਗ ਗਿਆ, ਥੋੜਾ ਬਹੁਤ ਰਹਿ ਗਿਆ। ਤੇ ਕੰਮ ਫਿਲਹਾਲ ਸਾਰਾ ਨਿਬੜ ਹੀ ਗਿਆ। ਤੇ ਸਿਕੰਦਰ 60 ਟਰੈਕਟਰ ਆ ਤੇ KS ਦਾ ਰੀਪਰ ਤੇ ਵਧੀਆ ਖਿਚਾਈ ਕਰਦਾ ਵੀਰੋ, ਦੇਖੋ। ਤੇ ਫਿਲਹਾਲ ਕੰਮ ਨੇੜੇ ਹੀ ਲੱਗਿਆ ਤੂੜੀਆਂ ਦਾ, ਕਣਕਾਂ ਕੁਣਕਾਂ ਦਾ ਨਿਬੜ ਗਿਆ।